ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਅਤੇ Behbal Kalan ਗੋਲੀ ਕਾਂਡ ਵਿੱਚ Justice Zora Singh Commission ਨੇ ਸਰਕਾਰ ਨੂੰ ਆਪਣੀ ਰਿਪੋਰਟ ਸੌਂਪ ਦਿੱਤੀ ਹੈ। ਰਿਪੋਰਟ ਸੌਂਪੇ ਜਾਣ ਤੋਂ ਬਾਅਦ ਜਸਟਿਸ ਜੋਰਾ ਸਿੰਘ ਨਾਲ ਖਾਸ ਗੱਲਬਾਤ ਕੀਤੀ ਸਾਡੀ ਪੱਤਰਕਾਰ ਪੂਜਾ ਸ਼ਰਮਾ ਨੇ।
ਸਾਡੇ ਨਾਲ ਨੇ ਰਿਟਾਇਰਡ ਜਸਟਿਸ ਜੋਰਾ ਸਿੰਘ, ਆਜੋ ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਇਹ ਰਿਪੋਰਟ ਤੁਸੀਂ ਅੱਜ ਸਰਕਾਰ ਨੂੰ ਸੌਂਪੀ ਹੈ, ਕਿਹਨੂੰ ਇਹ ਰਿਪੋਰਟ ਤੁਸੀਂ ਸੌਂਪੀ ਹੈ?
Chief Secretary Punjab office ਵਿੱਚ ਸਬਮਿਟ ਕੀਤੀ ਹੈ।
ਸਰ, ਕੀ ਰਿਪੋਰਟ ਵਿੱਚ ਕੀ ਗੱਲਾਂ ਸਾਹਮਣੇ ਆਈਆਂ ਨੇ, ਕੀ ਤੁਹਾਡੀ ਰਿਕਮੈਂਡੇਸ਼ਨਸ ਕੀ ਕੀ ਰਹੀਆਂ ਨੇ ਇਹਦੇ ਵਿੱਚ?
ਰਿਕਮੈਂਡੇਸ਼ਨ ਮੈਡਮ ਇਸ ਤਰ੍ਹਾਂ ਹੈ, ਇਹਦੇ ਵਿੱਚ Behbal Kalan ਵਿੱਚ ਦੋ ਆਦਮੀਆਂ ਦੀ ਡੈਥ ਹੋਈਆਂ ਹੈਗੀਆਂ ਔਰ ਦੋ, ਮਤਲਬ ਇੱਕ ਆਦਮੀ ਉੱਥੇ ਇੰਜਰਡ ਹੋਇਆ ਬੇਅੰਤ ਸਿੰਘ Behbal Kalan 'ਚ, ਇੱਕ ਇੰਜਰਡ ਹੋਇਆ ਕੋਟਕਪੂਰੇ ਦੇ ਵਿੱਚ ਜਿਹੜਾ ਹੈਗਾ ਸੀਰੀਅਸਲੀ। ਅਸੀਂ ਜਿਹੜੇ ਡਿਸੀਜ਼ਡ ਹੈਗੇ ਆ, ਉਹਨਾਂ ਨੂੰ 25 lakh and regular job to one member of the family. ਜਿਹੜੇ ਇੰਜਰਡ ਹੈਗੇ ਆ ਬੇਅੰਤ ਸਿੰਘ ਐਂਡ ਅਜੀਤ ਸਿੰਘ, ਉਹਨਾਂ ਨੂੰ ਅਸੀਂ 10 ਲੱਖ ਪਲੱਸ ਜੌਬ ਬਾਰੇ ਰਿਕਮੈਂਡ ਕੀਤਾ ਹੈ। ਇਸ ਇੰਸੀਡੈਂਟ ਦੇ ਵਿੱਚ ਕੁਝ ਵਹੀਕਲ ਡੈਮੇਜ ਹੋਏ ਗਏ ਆ, ਸਕੂਟਰ, ਕਾਰਾਂ, ਮੋਟਰਸਾਈਕਲ, ਬੱਸਾਂ ਦੇ ਵਿੱਚ। ਉਹਨਾਂ ਬਾਰੇ ਐਵੀਡੈਂਸ ਕੋਈ ਨਹੀਂ ਆਇਆ ਵੀ ਉਹਦਾ ਮਾਲਕੀ ਕੌਣ ਆ ਔਰ ਉਹ ਕਿੰਨੀ ਡੈਮੇਜ ਹੋਈ ਆ। ਸਿਰਫ ਕੁਝ ਲੋਕਾਂ ਨੇ ਇਹੀ ਕਿਹਾ ਵੀ ਸਕੂਟਰ, ਕੋਈ ਕਾਰ ਡੈਮੇਜ ਹੋਈ ਹੈ। ਉਹਨਾਂ ਬਾਰੇ ਅਸੀਂ ਇੱਕ ਰਿਕਮੈਂਡ ਕੀਤਾ ਵੀ ਕਲੇਮ ਟ੍ਰਿਬਿਊਨਲ ਸੈਟਅਪ ਕੀਤਾ ਜਾਵੇ ਤਾਂ ਕਿ ਜਿਨ੍ਹਾਂ ਦੀ ਕੋਈ ਪ੍ਰਾਪਰਟੀ ਡੈਮੇਜ ਹੋਈ ਆ, ਵਹੀਕਲ ਜਾਂ ਹੋਰ ਕੋਈ ਪ੍ਰਾਪਰਟੀ ਡੈਮੇਜ ਹੋਈ, ਉੱਥੇ ਕਲੇਮ ਸਬਮਿਟ ਕਰ ਸਕਣ ਵਿਦ ਰਿਕਾਰਡ, ਤਾਂ ਕਿ ਉਹਨਾਂ ਨੂੰ ਕੋਈ ਕੰਪਨਸੇਸ਼ਨ ਮਿਲ ਸਕੇ। ਇਹ ਰਿਕਮੈਂਡੇਸ਼ਨ।
ਇਹ ਕਿੰਨੇ ਪੇਜਾਂ ਦੀ ਰਿਪੋਰਟ ਤੁਸੀਂ ਅੱਜ ਚੀਫ ਸੈਕਟਰੀ ਆਫਿਸ ਨੂੰ ਦਿੱਤੀ ਹੈ?
ਮੈਡਮ, ਰਿਪੋਰਟ ਜਿਹੜੀ ਹੈਗੀ ਆ 51 ਪੇਜਿਸ, 51 ਪੇਜਿਸ ਦੀ ਰਿਪੋਰਟ ਹੈਗੀ ਆ। ਇਹ ਰਿਪੋਰਟ ਅਸੀਂ ਤਿੰਨ ਪਾਰਟਸ ਵਿੱਚ ਕੀਤੀ ਹੈਗੀ ਆ। ਫਸਟ ਪਾਰਟ ਜਿਹੜਾ ਹੈ, ਉਹ ਡਿਸਕਸ਼ਨ ਆਫ ਗੁਰੂ ਗ੍ਰੰਥ ਸਾਹਿਬ ਹੈਗਾ। ਸੈਕੰਡ ਪਾਰਟ ਜਿਹੜੀ ਕੋਟਕਪੂਰਾ ਦੇ ਵਿੱਚ ਇਨਸੀਡੈਂਟ ਹੋਇਆ ਔਰ ਥਰਡ ਹੈਗਾ Behbal Kalan ਇਨਸੀਡੈਂਟ। ਉਹ ਤਿੰਨਾਂ ਨੂੰ ਵੱਖਰਾ ਵੱਖਰਾ ਡੀਲ ਕੀਤਾ।
ਇਸ ਪੂਰੀ ਰਿਪੋਰਟ ਵਿੱਚ ਕਿੰਨੇ ਲੋਕਾਂ ਦੇ ਬਿਆਨ ਦਰਜ ਕੀਤੇ ਗਏ ਨੇ?
ਇਸ ਇਨਕੁਆਇਰੀ ਦੇ ਵਿੱਚ 206 ਆਦਮੀ, 206 ਟੋਟਲ ਹੋਏ ਆ। ਉਹਦੇ ਵਿੱਚੋਂ ਨੀਅਰ ਅਬਾਊਟ ਮਤਲਬ 50% ਨੇ ਕਿ ਪ੍ਰਾਈਵੇਟ ਵਿਟਨੈਸ ਹੈਗੇ ਆ, 50% ਪੁਲਿਸ ਦੇ, ਕੋਈ ਡਾਕਟਰ ਹੈਗੇ ਆ, ਇਸ ਤਰ੍ਹਾਂ ਦੇ।
ਸਰ, ਜਿਹੜਾ ਉੱਥੇ ਪਾਠ ਕਰ ਰਹੇ ਲੋਕਾਂ, Behbal Kalan ਵਿੱਚ ਪਾਠ ਕਰ ਰਹੇ ਲੋਕਾਂ ਉੱਤੇ ਗੋਲੀਆਂ ਚੱਲੀਆਂ ਸੀ, ਉਹਦੇ 'ਚ ਪੁਲਿਸ ਦਾ ਰੋਲ ਕਾਫੀ ਸ਼ੱਕੀ ਰਿਹਾ ਹੈ, ਤੇ ਉਹਦੇ 'ਤੇ ਰਿਪੋਰਟ ਵਿੱਚ ਕੀ ਰਿਕਮੈਂਡੇਸ਼ਨਸ, ਸਰਕਾਰ ਨੂੰ ਕੀ ਕਾਰਵਾਈ ਕਰਨ ਲਈ ਕਿਹਾ ਗਿਆ?
ਅਸੀਂ ਰਿਪੋਰਟ ਵਿੱਚ ਜੋ ਸਾਡੇ ਕੋਲ ਫੈਕਟਸ ਐਵੀਡੈਂਸ ਆਇਆ by way of affidavits, document evidence, medical evidence, ਉਹ ਸਾਰਿਆਂ ਨੂੰ ਸਕਰੂਟਨਾਈਜ਼ ਕਰਕੇ ਅਸੀਂ ਉਸ ਇੰਸੀਡੈਂਟ ਬਾਰੇ ਵੀ ਰਿਪੋਰਟ 'ਚ ਲਿਖਿਆ ਹੈਗਾ। ਲੇਕਿਨ ਮੈਂ ਇਹ ਨਹੀਂ ਡਿਸਕਲੋਜ਼ ਕਰ ਸਕਦਾ ਵੀ ਉਹਦੇ ਵਿੱਚ ਅਸੀਂ ਰਿਕਮੈਂਡੇਸ਼ਨ ਕੀ ਕੀਤੀ ਹੈ।
ਜੋ ਸਰ ਪੁਲਿਸ ਦੀ ਕਾਰਵਾਈ ਸ਼ੱਕੀ ਦਾਇਰੇ ਵਿੱਚ ਰਹੀ ਹੈ, ਜਿਵੇਂ ਤੁਸੀਂ ਆਪ ਇਹਦੇ 'ਚ ਰਿਪੋਰਟ 'ਚ ਇਹ ਗੱਲ ਮੰਨੀ ਗਈ ਹੈ ਕਿ ਪੁਲਿਸ ਦਾ ਰੋਲ ਜਿਹੜਾ ਇਹਦੇ 'ਚ ਨੈਗੇਟਿਵ ਰਿਹਾ?
ਨਹੀਂ, ਜੋ ਮੈਡਮ ਜੋ ਐਵੀਡੈਂਸ ਆਇਆ ਹੈਗਾ, ਉਹ ਅਸੀਂ ਜੋ ਜਿਸ ਤਰ੍ਹਾਂ ਦਾ ਐਵੀਡੈਂਸ ਆਇਆ, ਜੋ ਸਾਨੂੰ ਇਨਫੋਰਮੇਸ਼ਨ ਕਲੈਕਟ ਕੀਤੀ ਹੈ, ਉਹ ਸਾਰਿਆਂ ਨੂੰ ਅਸੀਂ ਸਕਰੂਟਨਾਈਜ਼ ਕਰਕੇ ਉਹ ਰਿਪੋਰਟ 'ਚ ਅਸੀਂ ਲਿਖਤਾ ਹੈਗਾ।
ਜਸਟਿਸ ਕਾਟਜੂ ਜੀ ਨੇ ਵੀ ਇਸ ਮਾਮਲੇ 'ਤੇ ਉਹ ਕੀਤੀ ਸੀ, ਜਾਂਚ ਕੀਤੀ ਸੀ। ਉਹਨਾਂ ਨੇ ਪੁਲਿਸ ਦੇ ਰੋਲ ਬਾਰੇ ਕਾਫੀ ਕੁਝ ਕਿਹਾ ਸੀ, ਉਹਦਾ ਕੋਈ ਰੈਫਰੈਂਸ ਇਹਦੇ ਵਿੱਚ ਲਿਆ ਗਿਆ ਹੈ ਇਸ ਰਿਪੋਰਟ ਵਿੱਚ?
ਦੇਖੋ ਮੈਡਮ, ਇਸ ਤਰ੍ਹਾਂ ਜਿਹੜੇ ਜਸਟਿਸ ਕਾਟਜੂ ਦੀ ਨਿਊਜ਼ ਪੇਪਰਾਂ ਦੇ ਵਿੱਚ ਅਸੀਂ ਪੜ੍ਹਿਆ ਹੈਗਾ, ਲੇਕਿਨ ਸਾਡੇ ਕੋਲੇ ਨਾ ਤਾਂ ਅਸੀਂ ਰਿਪੋਰਟ ਕੋਈ ਦੇਖੀ ਹੈਗੀ, ਨਾ ਅਸੀਂ ਉਸ ਬਾਰੇ ਕੋਈ ਸਾਨੂੰ ਇਨਫੋਰਮੇਸ਼ਨ ਆਇਆ ਵੀ ਕੀ ਰਿਪੋਰਟ ਦਿੱਤੀ ਹੈ, ਕੀ ਨਹੀਂ ਦਿੱਤੀ। ਉਸ ਬਾਰੇ ਕੋਈ ਅਸੀਂ ਆਪਣਾ ਜ਼ਿਕਰ ਨਹੀਂ ਕੀਤਾ।
ਸਰ, ਪੁਲਿਸ ਦੀ ਜਿਹੜੀ ਕਾਰਵਾਈ ਹੋਈ ਹੈ, ਉਹਦੇ ਵਿੱਚ ਕਿੰਨੇ ਪੁਲਿਸ ਵਾਲਿਆਂ ਉੱਤੇ ਤੁਸੀਂ ਰਿਪੋਰਟ ਵਿੱਚ ਐਕਸ਼ਨ ਲੈਣ ਲਈ ਕਿਹਾ ਗਿਆ, ਸਰਕਾਰ ਨੂੰ ਰਿਕਮੈਂਡ ਕੀਤਾ ਹੈ ਤੁਸੀਂ?
ਰਿਪੋਰਟ ਦੇ ਵਿੱਚ ਜਿਨ੍ਹਾਂ ਦਾ ਕੋਈ ਫਾਲਟ ਹੈਗਾ, ਉਹਨਾਂ ਦੇ ਬਾਰੇ ਰਿਕਮੈਂਡੇਸ਼ਨ ਕੀਤੀ ਹੈ, ਜਿਹਦਾ ਨਹੀਂ ਫਾਲਟ ਉਹਦੇ ਬਾਰੇ ਕੋਈ ਬਿਲਕੁਲ ਨਹੀਂ।
ਇਹ ਸਨ ਸਾਡੇ ਨਾਲ ਜਸਟਿਸ ਜੋਰਾ ਸਿੰਘ, ਜਿਨ੍ਹਾਂ ਨੇ ਇਸ ਮਾਮਲੇ 'ਤੇ ਜਾਂਚ ਕੀਤੀ ਹੈ ਤੇ ਉਹਨਾਂ ਨੇ ਆਪਦੀ ਜੋ ਰਿਪੋਰਟ ਹੈ ਉਹ ਸਰਕਾਰ ਨੂੰ ਸੌਂਪ ਦਿੱਤੀ ਹੈ। ਹੁਣ ਵੇਖਣਾ ਇਹ ਹੋਏਗਾ ਕਿ ਸਰਕਾਰ ਆਉਣ ਵਾਲੇ ਸਮੇਂ ਵਿੱਚ ਕਿ ਇਸ ਰਿਪੋਰਟ ਨੂੰ, ਇਸ ਰਿਕਮੈਂਡੇਸ਼ਨਸ ਨੂੰ ਕਿੰਨੀ ਜਲਦੀ ਲਾਗੂ ਕਰਦੀ ਹੈ। ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੂਜਾ ਸ਼ਰਮਾ, ABP Sanjha, Chandigarh.